ਕਿਵੇਂ ਜੂਆਂ ਨਾਲ ਸਿਰ ਭਰਾਇਆ ਹੈਗਾ, ਪਤਾ ਨਹੀਂ ਕਿੱਥੋਂ ਪਕਾ ਕੇ ਲਿਆਈ ਹੈ।
ਸਤਿ ਸ਼੍ਰੀ ਅਕਾਲ ਭਾਬੀ। ਭਾਬੀ, ਸਾਡੇ ਨਾ ਵਿਆਹ ਆ ਤੇ ਹਲਵਾਈਆਂ ਨੇ ਕੜਾਹੀ ਚਾੜ੍ਹਤੀ ਆ ਤੇ ਪਰਾਤ ਦੀ ਲੋੜ ਸੀ।
ਮੈਂ ਨਾ ਇਹਦਾ ਮਾੜਾ ਜਿਹਾ ਸਿਰ ਕਰ ਰਹੀ ਹਾਂ, ਤੂੰ ਰਸੋਈ ਚੋਂ ਚੱਕ ਕੇ ਲੈ ਜਾ।
ਭਾਬੀ, ਉਹ ਕੁਰਸੀਆਂ ਚਾਹੀਦੀਆਂ ਸੀ।
ਆ ਇੱਥੇ ਹੀ ਪਈਆਂ ਨੇ, ਲੈ ਜਾ ਚੱਕ ਕੇ।
ਅੱਛਾ, ਠੀਕ ਹੈ, ਮੈਂ ਲੈ ਲੈਂਦੀ ਹਾਂ। ਭਾਬੀ, ਤੁਹਾਡੇ ਬਿਸਤਰੇ ਘਟ ਗਏ ਆ, ਮੈਨੂੰ ਥੋੜੇ ਜਿਹੇ ਬਿਸਤਰੇ ਮਿਲ ਸਕਦੇ ਆ?
ਅਲਮਾਰੀ 'ਚ ਪਏ ਨੇ, ਲੈ ਜਾ ਕੱਢ ਕੇ।
3 ਦਿਨ ਹੋ ਗਏ ਹਰਪਾਲ ਦੀ ਕੁੜੀ ਨੂੰ ਆਪਣੇ ਘਰੋਂ ਸਮਾਨ ਲੈ ਕੇ ਜਾਂਦੀ ਨੂੰ। ਆਪਾਂ ਨੂੰ ਬਰਾਤ ਨੂੰ ਵੀ ਕਹਿਣਗੇ ਕਿ ਨਹੀਂ?
ਕਹਿਣਗੇ ਭਾਜੀ, ਕਹਿਣਗੇ, ਕਿਉਂ ਨਹੀਂ?
ਠੀਕ ਹੈ, ਮੈਨੂੰ ਪਾਣੀ ਪਿਲਾ।
ਭਾਬੀ।
ਅੱਛਾ, ਬਰਾਤ ਨੂੰ ਕਹਿਣ ਆਈ ਐ?
ਹਾਂਜੀ ਹਾਂਜੀ, ਉਹੀ ਕਹਿਣ ਆਈ ਆ। ਅਸੀਂ ਨਾ ਬਰਾਤ ਥੋੜ੍ਹੀ ਜਿਹੀ ਲੈ ਕੇ ਜਾਣੀ ਆ ਤੇ ਨਾਲ ਬੰਦੇ ਵੀ ਥੋੜ੍ਹੇ ਹੀ ਜਾਣੇ ਆ, ਤੇ ਤੁਸੀਂ ਪਿੱਛੇ ਸਾਡਾ ਘਰ ਸਾਂਭ ਲੋਗੇ?
ਹੋਰ ਦੇ ਲੈ ਸਮਾਨ।
ਅੱਜ ਤਾਂ ਨਾ ਮੈਂ ਪੇਰੈਂਟਸ ਮੀਟਿੰਗ ਤੇ ਇਹੋ ਜਿਹਾ ਮੇਕਅਪ ਕਰਕੇ ਜਾਊਂਗੀ, ਸਾਰੇ ਉੱਥੇ ਮੈਨੂੰ ਹੀ ਦੇਖਣਗੇ। ਨਾਲ ਮੈਡਮਾਂ ਪੁੱਛਣਗੀਆਂ ਵੀ ਕਿਹੜੇ ਬ੍ਰਾਂਡ ਦਾ ਮੇਕਅਪ ਲਾਇਆ ਤੁਸੀਂ।
ਘੰਟਾ ਹੋ ਗਿਆ ਬੂਥਾ ਕੂਚਦੀ ਨੂੰ, ਪਤਾ ਨਹੀਂ ਕੀ ਸਕੂਲ ਵਿੱਚ ਪਰੀ ਬਣ ਕੇ ਜਾਣਾ ਇਹਨੇ।
ਏ, ਸੋਹਣੀ ਲੱਗ ਰਹੀ ਆ ਮੈਂ ਬਹੁਤ। ਚੰਗਾ ਭਾਜੀ, ਮੈਂ ਚੱਲੀ ਆ ਮੀਟਿੰਗ ਤੇ। ਦੇਖਿਓ ਮੈਂ ਕਿਹੋ ਜਿਹੀ ਲੱਗਦੀ ਆ।
ਜੋ ਕੁਛ ਮਰਜ਼ੀ ਥੱਪ ਲੈ, ਬੂਥੀ ਤਾਂ ਇਹੋ ਜਿਹੀ ਓ ਰਹਿਣੀ ਤੇਰੀ।
ਨੀ ਸਰਬੀ, ਅੱਜ ਫੇਰ ਇੱਕ ਵੈਕੈਂਸੀ ਨਿਕਲੀ ਆ।
ਨਿਕਲੀ ਜਾਣ, ਇਹ ਤਾਂ ਯਾਰ ਰੋਜ਼ ਹੀ ਨਿਕਲਦੀਆਂ ਨੇ।
ਚੱਲ ਫਿਰ ਦੇ ਆ ਇੰਟਰਵਿਊ।
ਨਾ ਯਾਰ, ਬਹੁਤ ਇੰਟਰਵਿਊ ਦੇ ਲਈਆਂ ਮੈਂ, ਮੈਂ ਨਹੀਂ ਜਾਂਦੀ ਹੈਗੀ।
ਜਾਂਦੀ ਕਿਉਂ ਨਹੀਂ? ਤੈਨੂੰ ਜੌਬ ਦੀ ਇੰਨੀ ਤਾਂ ਲੋੜ ਹੈ।
ਆਹੋ, ਲੋੜ ਤਾਂ ਹੈਗੀ ਆ, ਉੱਥੇ ਕਿਹੜਾ ਸਿਲੈਕਟ ਕਰਦੇ ਆ?
ਲੈ, ਸਿਲੈਕਟ ਕਿਉਂ ਨਹੀਂ ਕਰਦੇ?
ਬਥੇਰਾ ਤਿਆਰ ਹੋ ਕੇ ਗਈ ਆਂ ਮੈਂ ਉੱਥੇ, ਰੱਖ ਸੜਿਆਂ ਜਿਹਿਆਂ ਨੂੰ ਲੈਂਦੇ ਨੇ।
ਜੇ ਸੜਿਆਂ ਜਿਹਿਆਂ ਨੂੰ ਰੱਖਦੇ ਆ, ਫਿਰ ਤਾਂ ਬਣ ਗਈ ਗੱਲ।
ਕੀ?
ਨੇੜੇ ਆ ਦੱਸਾਂ। ਤੂੰ ਐਤਕੀਂ ਨਾ ਬਿਨਾਂ ਮੇਕਅਪ ਤੋਂ ਹੀ ਜਾਈਂ।
ਹਾਏ ਵੇ ਚੰਦਰਿਆ ਜਹਾਜ਼ਾ, ਕਦੇ ਭਰ ਕੇ ਐਂ ਨੂੰ ਜਾਨਾ ਐ, ਕਦੇ ਐਂ ਨੂੰ ਜਾਨਾ ਐ। ਵੇ ਕਦੇ ਮੈਨੂੰ ਵੀ ਵਿੱਚ ਬਿਠਾ ਕੇ ਲੈ ਜਾ।
ਬੂਥੀ ਵੀ ਚਾਹੀਦੀ ਵਿੱਚ ਬੈਠਣ ਵਾਲੀ। ਹੁਣ ਇੱਥੇ ਨਾ ਖੜ੍ਹੀ ਜਹਾਜ਼ ਨੂੰ ਦੇਖੀ ਜਾ, ਮੇਰੇ ਵਾਸਤੇ ਦੁੱਧ ਪੱਤੀ ਬਣਾ।
ਆ ਲਓ।
ਆ ਕੀ ਬਣਾ ਦਿੱਤਾ? ਮੈਂ ਤਾਂ ਦੁੱਧ 'ਚ ਪੱਤੀ ਮੰਗੀ ਸੀ।
ਬੂਥੀ ਵੀ ਚਾਹੀਦੀ ਐ ਦੁੱਧ 'ਚ ਪੱਤੀ ਪੀਣ ਵਾਲੀ।
ਆਹ ਬੂਟਾ ਮੇਰੇ ਫੇਸ ਦੀ ਸਕਿਨ ਵਰਗਾ, ਸੌਫਟ ਸੌਫਟ। ਆਹ ਬੂਟਾ ਬੜਾ ਹੀ ਲੰਬਾ ਹੈ, ਜਮਾ ਮੇਰੀ ਹਾਈਟ ਵਰਗਾ ਹੈ, ਲੰਬਾ ਲੰਬਾ। ਤੇ ਆਹ ਤਾਂ ਜਮੀ ਮੇਰੇ ਵਾਲਾਂ ਵਰਗਾ, ਸਟ੍ਰੇਟ ਸਟ੍ਰੇਟ। ਆਹ ਕੀ ਹੈ?
ਆ ਤੇਰੀ ਜ਼ਬਾਨ ਵਰਗਾ, ਤਿੱਖਾ, ਕੰਡਿਆਂ ਵਾਲਾ।
ਸਰਬੀ, ਆਪਾਂ ਵਿਆਹ ਤੇ ਜਾਣ ਤੋਂ ਲੇਟ ਹੋਈ ਜਾਂਦੇ ਆ। ਹੋ ਗਈ ਤਿਆਰ ਤੂੰ?
ਹਾਂ, ਬਸ ਹੋ ਹੀ ਜਾਨੀ ਆ। ਦੇਖੀ ਮੈਂ ਕਿਹੋ ਜਿਹੀ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਆ ਮੇਰਾ ਸੂਟ ਪਾ ਕੇ।
ਹੂੰ, ਕਹਿਣਾ ਜ਼ਰੂਰੀ ਸੀ? ਆਪ ਵੀ ਤਾਂ 20 ਵਾਰ ਪਾ ਕੇ ਗਈ ਆ ਮੇਰਾ।
ਚੱਲ ਗੁੱਸੇ 'ਚ ਨਾ ਹੋ, ਚੱਲ ਚੱਲੀਏ।
ਖੜ ਜਾ ਖੜ ਜਾ, ਹਜੇ ਤਾਂ ਮੈਂ ਮੇਕਅਪ ਕਰਨਾ ਹੈ।
ਰਹਿਣ ਦੇ ਮੇਕਅਪ ਨੂੰ, ਰਾਤ ਦਾ ਵਿਆਹ, ਉੱਥੇ ਹਨੇਰੇ 'ਚ ਕਿਹਨੇ ਦੇਖਣਾ?
ਹਾਂ ਨੀ, ਇਹ ਵੀ ਗੱਲ ਠੀਕ ਹੈ, ਚੱਲ ਚੱਲੀਏ।
ਚੱਲ ਚੱਲੀਏ।
ਆ ਤਾਂ ਤੂੰ ਵਧੀਆ ਕਹਿਤਾ, ਘੰਟਾ ਮੇਕਅਪ ਤੇ ਖਰਾਬ ਹੋ ਜਾਣਾ ਸੀ। ਰਾਤ ਦਾ ਵਿਆਹ ਹੈ, ਉੱਥੇ ਕਿਹਨੇ ਦੇਖਣਾ?
ਐਡੀਆਂ ਐਡੀਆਂ ਲਾਈਟਾਂ ਲੱਗੀਆਂ ਹੁੰਦੀਆਂ ਉੱਥੇ, ਸਭ ਕੁਝ ਦਿਖਦਾ।
ਚੱਲ ਨੀ, ਮੇਕਅਪ ਕਰਕੇ ਆਈਏ। ਹਾਏ, ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ ਮੈਂ, ਕਿੰਨੇ ਸੋਹਣੇ ਸੋਹਣੇ ਆ। ਦੇਖੋ ਜੀ, ਮੈਂ ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ।
ਉਹ ਠੀਕ ਆ।
ਬਿਨਾਂ ਦੇਖੇ ਠੀਕ ਕਹਿਤਾ, ਦੇਖ ਤਾਂ ਲਓ ਮੇਰੀ ਪਸੰਦ ਨੂੰ।
ਉਹ ਯਾਰ, ਮੈਂ ਨਹੀਂ ਦੇਖਣੇ, ਮੈਨੂੰ ਪਤਾ ਤੇਰੀ ਪਸੰਦ ਘਟੀਆ ਹੀ ਹੁੰਦੀ ਆ।
ਹਾਂ ਹਾਂ, ਮੈਨੂੰ ਪਤਾ ਵੀ ਮੇਰੀ ਪਸੰਦ ਘਟੀਆ ਹੀ ਹੁੰਦੀ ਹੈ।
ਦੇਖਿਆ, ਬੜੀ ਛੇਤੀ ਮੰਨ ਗਈ ਨਾ ਆਪਣੀ ਘਟੀਆ ਪਸੰਦ ਨੂੰ।
ਮੰਨਣਾ ਹੀ ਪੈਣਾ ਹੈ ਵੀ ਪਸੰਦ ਘਟੀਆ ਹੈ। ਤੁਹਾਨੂੰ ਵੀ ਤਾਂ ਮੈਂ ਹੀ ਪਸੰਦ ਕਰਿਆ ਸੀ। ਲਓ ਬਾਪੂ ਜੀ, ਤੁਹਾਡੀ ਘੱਟ ਮਿੱਠੇ ਵਾਲੀ ਚਾਹ।
ਠੀਕ ਹੈ, ਪੀਨਾ।
ਹਾਂ ਬਈ ਮੱਘਰ ਸਿੰਘ, ਤੇਰਾ ਨਾਂ ਹੀ ਆ।
ਬੋਲਦਾ ਕਿਵੇਂ ਹੋ?
ਬੋਲਣਾ ਹੀ ਆ, ਗੱਡੀ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ, 6 ਮਹੀਨੇ ਹੋ ਗਏ।
ਉਹ ਦੇ ਦਾਂਗੇ, ਕਾਹਤੋਂ ਔਖਾ ਭਾਰਾ ਹੁੰਨਾ?
ਨਾ ਔਖਾ ਭਾਰਾ ਹੋਵਾਂ ਨਾ, ਤੈਨੂੰ ਤਾਂ ਮੈਂ ਘਰੋਂ ਲੈ ਜੂ ਚੱਕ ਕੇ ਘਰੋਂ।
ਉਹ ਤੂੰ ਘਰੋਂ ਚੱਕਣ ਦੀ ਗੱਲ ਕਰਦਾ, ਤੂੰ ਤਾਂ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ।
ਨਾ ਕਿਉਂ ਨਹੀਂ ਵਿੰਗਾ ਕਰ ਸਕਦਾ ਤੇਰਾ ਵਾਲ?
ਮੇਰੇ ਬਾਪੂ ਦੇ ਤਾਂ ਵਾਲ ਹੀ ਹੈ ਨਹੀਂ।
ਬਾਪੂ ਜੀ ਨਾਲ ਹੈ, ਬਹੁਤ ਦੇਖ ਲਈ ਤੂੰ ਨਾਟਕ, ਹੁਣ ਤੂੰ ਖਬਰਾਂ ਲਾ ਦੇ।
ਚੁੱਪ ਕਰਕੇ ਬਹਿ ਜਾ, ਹੋਰ ਨਾ ਧਨੇਸੜੀ ਲੈ ਲਈ ਮੈਥੋਂ। ਲਾ ਦੇ ਖਬਰਾਂ। ਖਬਰਦਾਰ ਜੇ ਚੈਨਲ ਬਦਲੇ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਲੈ ਵੀ 7 ਵੱਜ ਗਏ, ਖਬਰਾਂ ਲਾ। ਮੈਂ ਤੈਨੂੰ ਕਿਹਾ ਖਬਰਾਂ ਲਾ। ਕੀ ਗੱਲ, ਉਹ ਤੇਰੇ ਕੋਲ ਰਿਮੋਟ ਨਹੀਂ ਹੈ?
ਬਾਪੂ ਜੀ, ਟੀਵੀ ਦਾ ਰਿਮੋਟ ਤਾਂ ਮੇਰੇ ਕੋਲ ਹੈ, ਬਟ ਮੇਰਾ ਰਿਮੋਟ ਇਹਦੇ ਕੋਲ ਹੈ।
ਲੈ ਨੀ, ਸ਼ਾਪਿੰਗ ਤਾਂ ਆਪਾਂ ਵਧੀਆ ਕਰ ਲਈ।
ਹਾਂ, ਆਹ ਤਾਂ ਵਧੀਆ ਮਿਲ ਗਿਆ ਮੈਨੂੰ, ਇਹ ਤਾਂ ਮੈਂ ਹੀ ਰੱਖੂੰਗੀ।
ਸਰਬੀ, ਆਹ ਤਾਂ ਮੇਰੇ ਫਿੱਟ ਹੈ, ਮੈਂ ਲੈ ਲੈਣੀ ਆ। ਦੇਖ, ਸੋਹਣਾ ਲੱਗਦਾ ਨਾ?
ਹਾਂ, ਬਹੁਤ ਸੋਹਣਾ ਲੱਗਦਾ ਹੈ।
ਸੱਚੀ?
ਹਾਂ, ਤਾਂ ਮੈਂ ਰੱਖੂੰਗੀ।
ਐ ਕਿਵੇਂ? ਇਹ ਤਾਂ ਮੈਂ ਰੱਖੂੰਗੀ।
ਨਹੀਂ, ਇਹ ਮੈਂ ਰੱਖੂੰਗੀ।
ਪਸੰਦ ਤਾਂ ਮੈਂ ਕੀਤਾ ਸੀ।
ਕੀਤਾ ਹੋਵੇ ਪਸੰਦ, ਫਿਰ ਖਰੀਦਿਆ ਤਾਂ ਮੈਂ ਹੈ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਨਹੀਂ, ਮੈਂ ਰੱਖੂੰਗੀ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਨਹੀਂ, ਮੈਂ ਰੱਖੂੰਗੀ।
ਮੇਰਾ ਹੈ ਤਾਂ।
ਮੇਰਾ ਹੈਗਾ।
ਉਹ ਕਾਹਨੂੰ ਕੱਪੜਿਆਂ ਪਿੱਛੇ ਐਵੇਂ ਲੜੀ ਜਾਨੀ ਆ? ਤੁਹਾਡੇ ਚੋਂ ਜਿਹੜੀ ਉਮਰ 'ਚ ਵੱਡੀ ਆ, ਉਹ ਰੱਖ ਲਓ।
ਤੇਰਾ ਬਣਦਾ ਫਿਰ।
ਨਹੀਂ ਨਹੀਂ ਨਹੀਂ, ਤੇਰਾ ਬਣਦਾ, ਤੂੰ ਰੱਖ।
ਨਹੀਂ, ਤੇਰਾ ਬਣਦਾ।
ਨਹੀਂ, ਤੇਰਾ ਬਣਦਾ।
ਨਹੀਂ, ਤੇਰਾ ਬਣਦਾ।
ਤੇਰਾ ਬਣਦਾ।
ਤੇਰਾ ਬਣਦਾ।
ਨਹੀਂ, ਤੇਰਾ ਹੀ ਬਣਦਾ।
ਨਹੀਂ, ਤੇਰਾ ਬਣਦਾ।
ਤੇਰਾ ਬਣਦਾ।
ਹਾਏ, ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ ਮੈਂ, ਕਿੰਨੇ ਸੋਹਣੇ ਸੋਹਣੇ ਆ। ਦੇਖੋ ਜੀ, ਮੈਂ ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ।
ਉਹ ਠੀਕ ਆ।
ਬਿਨਾਂ ਦੇਖੇ ਠੀਕ ਕਹਿਤਾ, ਦੇਖ ਤਾਂ ਲਓ ਮੇਰੀ ਪਸੰਦ ਨੂੰ।
ਉਹ ਯਾਰ, ਮੈਂ ਨਹੀਂ ਦੇਖਣੇ, ਮੈਨੂੰ ਪਤਾ ਤੇਰੀ ਪਸੰਦ ਘਟੀਆ ਹੀ ਹੁੰਦੀ ਆ।
ਹਾਂ ਹਾਂ, ਮੈਨੂੰ ਪਤਾ ਵੀ ਮੇਰੀ ਪਸੰਦ ਘਟੀਆ ਹੀ ਹੁੰਦੀ ਹੈ।
ਦੇਖਿਆ, ਬੜੀ ਛੇਤੀ ਮੰਨ ਗਈ ਨਾ ਆਪਣੀ ਘਟੀਆ ਪਸੰਦ ਨੂੰ।
ਮੰਨਣਾ ਹੀ ਪੈਣਾ ਹੈ ਵੀ ਪਸੰਦ ਘਟੀਆ ਹੈ। ਤੁਹਾਨੂੰ ਵੀ ਤਾਂ ਮੈਂ ਹੀ ਪਸੰਦ ਕਰਿਆ ਸੀ।
ਉਹ ਭਾਈ, ਚਾਹ ਬਣਾ ਦੋ। ਉਹ ਮੇਰਾ ਸਿਰ ਦੁਖ ਰਿਹਾ, ਮੈਂ ਕਹਿੰਦਾ ਮੈਨੂੰ ਇੱਕ ਕੱਪ ਚਾਹ ਦਾ ਬਣਾ ਦੋ, ਸੁਣਦੀ ਹੀ ਨਹੀਂ ਹੈ।
ਓਹੋ, ਠੰਡੀ ਬਹੁਤ ਆ ਯਾਰ ਬਾਈ। ਹੋਰ ਬਾਈ, ਫਿਰ ਚਾਹ ਚੂ ਪੀਤੀ?
ਚਾਹ ਸੁਆਹ ਪੀਣੀ ਸੀ ਯਾਰ, 4 ਘੰਟੇ ਹੋ ਗਏ ਉਹਨੂੰ ਫੋਨ ਤੇ ਲੱਗੀ ਨੂੰ। ਦੋ ਵਾਰੀ ਮੈਂ ਉਹਨੂੰ ਕਹਿ ਲਿਆ ਵੀ ਚਾਹ ਬਣਾ ਦੇ, ਚਾਹ ਬਣਾ ਦੇ, ਮੇਰਾ ਸਿਰ ਦੁਖਦਾ ਏ, ਸੁਣਦੀ ਹੋਈ ਨਹੀਂ।
ਓਏ, ਕੁੜੀਆਂ ਬੁੜੀਆਂ ਦੀ ਇਹੀ ਆਦਤ ਹੁੰਦੀ ਆ। ਇਹ ਤਾਂ 4-4 ਘੰਟੇ ਫੋਨ ਤੇ ਗੱਲਾਂ ਕਰਕੇ ਵੀ ਜਦੋਂ ਕੱਟਣ ਨੂੰ ਕਹਿ ਦਈਏ ਨਾ, ਫੇਰ ਅਗਲੀ ਨੂੰ ਕਹਿਣਗੀਆਂ, ਚੰਗਾ ਮੈਂ ਤੈਨੂੰ ਬਾਅਦ ਚ ਕਰਦੀ ਆ।
ਐਵੇਂ ਕਿਵੇਂ? 4 ਘੰਟੇ ਲਾ ਕੇ ਵੀ ਕੋਈ ਗੱਲਾਂ ਰਹਿ ਜਾਂਦੀਆਂ?
ਲੈ, ਇਹ ਗੱਲ ਹੁਣੀ ਦਿਖਾ ਦਿੰਦਾ ਜੁਲਕਾ। ਸਰਬੀ, ਆ ਫੋਨ ਕੱਟ, ਮਾੜੀ ਗੱਲ ਸੁਣ।
ਚੱਲ ਯਾਰ, ਮੈਂ ਤੈਨੂੰ ਫੇਰ ਕਰਦੀ ਆ।
ਹਾਏ ਵੇ ਚੰਦਰਿਆ ਜਹਾਜ਼ਾ, ਕਦੇ ਭਰ ਕੇ ਐ ਨੂੰ ਜਾਨਾ, ਕਦੇ ਐ ਨੂੰ ਜਾਨਾ, ਵੇ ਕਦੇ ਮੈਨੂੰ ਵੀ ਵਿੱਚ ਬਿਠਾ ਕੇ ਲੈ ਜਾ।
ਬੂਥੀ ਵੀ ਚਾਹੀਦੀ ਵਿੱਚ ਬੈਠਣ ਵਾਲੀ। ਹੁਣ ਇੱਥੇ ਨਾ ਖੜੀ ਜਹਾਜ਼ ਨੂੰ ਦੇਖੀ ਜਾ, ਮੇਰੇ ਵਾਸਤੇ ਦੁੱਧ ਪੱਤੀ ਬਣਾ।
ਆ ਲੋ।
ਆ ਕੀ ਬਣਾ ਦਿੱਤਾ? ਮੈਂ ਤਾਂ ਦੁੱਧ ਚ ਪੱਤੀ ਮੰਗੀ ਸੀ।
ਬੂਥੀ ਵੀ ਚਾਹੀਦੀ ਹੈ ਦੁੱਧ 'ਚ ਪੱਤੀ ਪੀਣ ਵਾਲੀ।